ਜੋ ਜਨਾਨੀਆਂ, ਘਰ ਵਿੱਚ ਬੱਚੇ ਪਾਲੋ, ਪਾਲੋ ਚੂੜੀਆਂ। ਦਸਵੇਂ ਪਾਤਸ਼ਾਹ ਨੂੰ ਚਾਲੀ ਮੁਕਤੇ ਛੱਡ ਕੇ ਆ ਗਏ ਸੀ। ਜਦੋਂ ਘਰ ਆਏ ਤੇ ਘਰ ਵਾਲੀਆਂ ਨੇ ਤਾਨਾ ਦਿੱਤਾ ਸੀ ਵੀ ਪਾ ਲਓ ਚੂੜੀਆਂ ਤੇ ਬਣ ਜਾਓ ਜਨਾਨੀਆਂ, ਹੋ ਘਰ ਵਿੱਚ ਬੱਚੇ ਪਾਲੋ, ਪਾਲੋ ਚੂੜੀਆਂ, ਪਾ ਲਓ ਚੂੜੀਆਂ ਤੇ ਬਣ ਜਾਓ ਜਨਾਨੀਆਂ, ਘਰ ਵਿੱਚ ਬੱਚੇ ਪਾਲੋ, ਪਾਲੋ ਚੂੜੀਆਂ। ਸਤਿਗੁਰੂ ਸੱਚੇ ਪਾਤਸ਼ਾਹ ਦੇ ਜਿਹੜੇ ਸ਼ਹੀਦ ਹੋਏ ਆ ਨਾ, ਉਹਨਾਂ ਸਾਰੇ ਸ਼ਹੀਦਾਂ ਨੂੰ ਵੀ ਕਿਹਾ ਕਰੋ ਵੀ ਤੁਸੀਂ ਕਾਹਨੂੰ ਨਿਯਮ ਨਿਭਾਏ। ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਕਹਿੰਦੇ, ਭਾਈ ਜਾਂ ਤਾਂ ਫਿਰ ਤੁਸੀਂ ਗਲਤ ਹੋ ਜਿਹੜੇ ਸਤਿਗੁਰ ਦਾ ਸਾਥ ਨਹੀਂ ਦਿੰਦੇ, ਜਾਂ ਫਿਰ ਉਹ ਗਲਤ ਨੇ ਜਿਨ੍ਹਾਂ ਨੇ ਸਾਥ ਦਿੱਤਾ, ਜਿਨ੍ਹਾਂ ਨੇ ਸਿਰ ਵਢਵਾਏ ਧਰਮ ਦੀ ਖਾਤਰ, ਧਰਮ ਦੀ ਰੱਖਿਆ ਕਰਨ ਵਾਸਤੇ। ਸ੍ਰੀ ਦਰਬਾਰ ਸਾਹਿਬ ਗਏ, ਤਿੰਨ ਜੋੜੇ ਵਿਆਹ ਕਰਵਾ ਕੇ ਵੀ ਇਸ਼ਨਾਨ ਕਰਕੇ ਫਿਰ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਹੈ। ਪਰ ਜਦੋਂ ਉੱਥੇ ਦੇਖਿਆ ਇੱਲਾਂ ਕਾਂ ਤੇ ਲਿਆ ਲਿਆ ਕੇ ਬੋਟੀਆਂ ਮਾਸ ਦੀਆਂ ਤੇ ਸਰੋਵਰ 'ਚ ਸੁੱਟ ਰਹੇ, ਉਹਨਾਂ ਸ਼ਹੀਦ ਸਿੰਘਾਂ ਮਰਜੀਵੜਿਆਂ ਨੇ ਕਿਹਾ ਦੁਨੀਆ ਨੂੰ, ਇਹ ਦੁਨੀਆ ਦੇ ਲੋਕੋ, ਇਹ ਕੀ ਹੋ ਰਿਹਾ? ਇਹ ਪਵਿੱਤਰਤਾ ਭੰਗ ਹੋ ਰਹੀ ਹੈ। ਉਹਨਾਂ ਨੇ ਆਖਿਆ, ਬਾਬਾ ਜੀ ਘਰ ਨੂੰ ਜਾਓ ਮੱਥਾ ਟੇਕ ਕੇ, ਅਸਾਂ ਚਿੱਠੀਆਂ ਬਥੇਰੀਆਂ ਦਿੱਤੀਆਂ, ਅਰਜ਼ੀਆਂ ਦਿੱਤੀਆਂ ਹੋਈਆਂ ਸਰਕਾਰ ਨੂੰ, ਕੋਈ ਨਹੀਂ ਸੁਣਦਾ। ਉਹ ਕਹਿੰਦੇ ਜੇ ਨਹੀਂ ਸੁਣਦਾ ਤਾਂ ਫਿਰ ਕਿੱਦਾਂ ਸੁਣੇਗਾ? ਉਹਨੇ ਆਖਿਆ ਮੁਕਾਬਲਾ ਕਰਨਾ ਪਏਗਾ। ਉਹਨੇ ਆਖਿਆ ਕਰ ਦਿੰਦੇ ਆ ਫਿਰ। ਉਹਨੇ ਕਿਹਾ ਵੀ ਤਿੰਨ ਜਾਣੇ ਆ, ਤੁਸੀਂ ਘਰ ਨੂੰ ਜਾਓ, ਇੱਥੇ ਲੱਖਾਂ ਦੁਨੀਆ ਤੁਰੀ ਫਿਰਦੀ ਹੈ, ਕੋਈ ਨਹੀਂ ਸੁਣਦਾ। ਉਹਨਾਂ ਸ਼ਹੀਦਾਂ ਨੇ ਫਿਰ ਉਹ ਲਾ ਕੇ ਘੰਟਾ ਘਰ ਵਾਲੇ ਪਾਸਿਓਂ ਪੌੜੀ ਤੇ ਚੜ੍ਹ ਕੇ ਫਿਰ ਹਮਲਾ ਕਰ ਦਿੱਤਾ ਤੇ ਧਰਮ ਦੀ ਰੱਖਿਆ ਕੀਤੀ। ਉਹਨਾਂ ਨੂੰ ਸਵੇਰੇ ਸਵੇਰੇ ਯਾਦ ਕਰਿਆ ਕਰੋ, ਮਾੜੇ ਸ਼ਬਦ ਨਾ ਬੋਲਿਆ ਕਰੋ ਉਹਨਾਂ ਨੂੰ ਵੀ ਤੁਸੀਂ ਕੀ ਲੋੜ ਸੀ ਤੁਹਾਨੂੰ ਉਹ ਕਰਨ ਦੀ। ਤੁਸੀਂ ਵੀ ਘਰ 'ਚ ਬਹਿ ਕੇ ਆਪਣੇ ਪਰਿਵਾਰ, ਬੱਚੇ, ਜਨਾਨੀਆਂ ਦੇ ਸੁੱਖ ਭਾ ਭੋਗਦੇ, ਨਵੀਆਂ ਜਨਾਨੀਆਂ ਵਿਆਹ ਕੇ ਲੈ ਕੇ ਗਏ ਆ ਤੇ ਆਨੰਦ ਲੈਂਦੇ, ਕੀ ਲੋੜ ਸੀ ਨਿਯਮ ਨਿਭਾਉਣ ਦੀ? ਤੇ ਸਤਿਗੁਰੂ ਜੀ ਕਹਿੰਦੇ ਜਾਂ ਤਾਂ ਫਿਰ ਉਹ ਗਲਤ ਸੀ ਜਾਂ ਫਿਰ ਤੁਸੀਂ ਗਲਤ ਹੋ ਜਿਹੜੇ ਨਿਯਮ ਨਹੀਂ ਨਿਭਾਉਂਦੇ। ਪਾਪ ਦੇ ਮਗਰ ਲੱਗ ਕੇ ਮੇਰੀ ਉਹਦੇ ਨਾਲ ਨਾ ਵਿਗੜ ਜਾਏ, ਮੈਂ ਵਿਗਾੜਨੀ ਦੋਨਾਂ ਨਾਲ ਵੀ ਨਹੀਂ। ਹੋ ਦਰ ਦਰ ਦਾ ਭੌਣਾ ਛੱਡ ਦੇ, ਇੱਕ ਦਰ ਦਾ ਹੋ ਕੇ ਬਹਿ ਜਾ। ਦਰ ਦਰ ਦਾ ਭੌਣਾ ਛੱਡ ਦੇ, ਇੱਕ ਦਰ ਦਾ ਹੋ ਕੇ ਬਹਿ ਜਾ। ਇੱਕ ਦਰ ਦਾ ਹੋ ਕੇ ਬਹਿ ਜਾ, ਇੱਕ ਦਰ ਦਾ ਹੋ ਕੇ ਬਹਿ ਜਾ।
ਧੰਨ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ, ਧੰਨ ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ। ਸਤਿਗੁਰੂ ਸੱਚੇ ਪਾਤਸ਼ਾਹ ਅਟਲ ਪ੍ਰਤਾਪੀ ਦੇ ਬਚਨ ਨੇ ਕਿ ਸਤਿਗੁਰੂ ਰਾਮ ਸਿੰਘ ਜੀ ਬਚਨ ਕੀਤਾ ਸੀ, ਜਿਹਦੇ ਸਾਰੇ ਸੰਸਾਰ ਪੁਕਾਰੇਗਾ ਮੈਂ ਉਦੋਂ ਆਵਾਂਗਾ। ਜਦੋਂ ਬਿਪਤਾ ਹੀ ਟੁੱਟ ਜਾਏਗੀ ਸਾਰੇ ਸੰਸਾਰ ਤੇ, ਜਦੋਂ ਸਾਰਾ ਸੰਸਾਰ ਦੁਹਾਈਆਂ ਪਾ ਪਾ ਕੇ ਪੁਕਾਰੇਗਾ ਵੀ ਹੁਣ ਤੇਤੋਂ ਬਿਨਾਂ ਗੁਜ਼ਾਰਾ ਨਹੀਂ। ਸਤਿਗੁਰੂ ਦਲੀਪ ਸਿੰਘ ਜੀ, ਹੋ ਸਾਡਾ ਤੇਰੇ ਬਿਨਾਂ ਹੋਣਾ ਨਹੀਂ ਗੁਜ਼ਾਰਾ। ਸਤਿਗੁਰੂ ਦਲੀਪ ਸਿੰਘ ਜੀ, ਸਾਡਾ ਤੇਰੇ ਬਿਨਾਂ ਹੋਣਾ ਨਹੀਂ ਗੁਜ਼ਾਰਾ। ਸਤਿਗੁਰੂ ਦਲੀਪ ਸਿੰਘ ਜੀ। ਅਟਲ ਪ੍ਰਤਾਪੀ ਦੇ ਬਚਨ ਨੇ ਕਿ ਦਰਗਾਹ ਵਿੱਚੋਂ ਮੈਂ ਲੈ ਕੇ ਆਇਆ। ਜੀ ਉਹਨਾਂ ਨੇ ਦੱਸਿਆ ਸੀ ਵੀ ਗੁਰੂ ਨਾਨਕ ਨੇ ਬਚਨ ਕੀਤਾ ਸੀ ਕਿ ਜਿਸ ਤਰ੍ਹਾਂ ਅਸੀਂ ਅਲੋਪ ਹੋ ਜਾਂਗੇ, ਬਾਰ੍ਹਵਾਂ ਜਾਮਾ ਇੱਦਾਂ ਹੀ ਅਲੋਪ ਹੋ ਜਾਏਗਾ। ਫਿਰ ਸਤਿਗੁਰੂ ਪ੍ਰਤਾਪ ਸਿੰਘ ਜੀ ਅਟਲ ਪ੍ਰਤਾਪੀ ਜਾ ਕੇ ਦਰਗਾਹ ਚੋਂ ਮਿੰਨਤਾਂ ਕਰਕੇ ਪਰਮੇਸ਼ਰ ਦੀਆਂ ਉਹਨੂੰ ਫਿਰ ਵਾਪਸ ਲੈ ਕੇ ਆਂਦਾ। ਹੁਣ ਉਹਨੇ ਪ੍ਰਗਟ ਹੋਣਾ, ਜਦੋਂ ਸਭ ਦੁਨੀਆ ਪੁਕਾਰੇਗੀ ਤੇ ਜ਼ਰੂਰ ਆਵੇਗਾ। ਜਦ ਤੱਕ ਨਹੀਂ ਪੁਕਾਰਦੇ ਖਾਈ ਚੱਲੋ ਮਾਰਾਂ। ਉਹ ਪਾ ਲੋ ਚੂੜੀਆਂ ਤੇ ਬਣ ਜੋ ਜਨਾਨੀਆਂ, ਘਰ ਵਿੱਚ ਬੱਚੇ ਪਾਲੋ, ਪਾ ਲੋ ਚੂੜੀਆਂ। ਪਾ ਲਓ ਚੂੜੀਆਂ ਤੇ ਬਣ ਜੋ ਜਨਾਨੀਆਂ, ਘਰ ਵਿੱਚ ਬੱਚੇ ਪਾਲੋ, ਪਾ ਲੋ ਚੂੜੀਆਂ। ਜੋ ਜਨਾਨੀਆਂ ਘਰ ਵਿੱਚ ਬੱਚੇ ਪਾਲੋ, ਪਾਲੋ ਚੂੜੀਆਂ। ਦਸਵੇਂ ਪਾਤਸ਼ਾਹ ਨੂੰ ਚਾਲੀ ਮੁਕਤੇ ਛੱਡ ਕੇ ਆ ਗਏ ਸੀ। ਜਦੋਂ ਘਰ ਆਏ ਤੇ।